ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਗੋਦੜੀ ਸਾਹਿਬ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਗਏ ਸੀ ਆਪਾਂ ਅੱਜ ਤੇ ਤਿਆਰੀਆਂ ਚੱਲ ਰਹੀਆਂ ਜੀ ਪੂਰੀਆਂ। ਇੱਕੀ, ਬਾਈ, ਤੇਈ ਨੂੰ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਤੇ ਤੁਹਾਨੂੰ ਪਤਾ ਹੈ ਜੀ, ਸਾਰੇ ਫਰੀਦਕੋਟ ਦੇ ਵਿੱਚ ਹੀ ਮੇਲਾ ਹੁੰਦਾ, ਅਲੱਗ-ਅਲੱਗ ਲੱਗਦੇ ਸੱਭਿਆਚਾਰਕ ਮੇਲਾ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਤਿੰਨੋਂ ਦਿਨ ਹੀ ਪ੍ਰੋਗਰਾਮ ਚੱਲੂਗਾ ਤੇ ਨਾਲ ਸੇਵਾ ਚੱਲ ਰਹੀ ਹੈ। ਸਕਰੀਨ ਦੇ ਉੱਪਰ ਤੁਸੀਂ ਵੇਖਿਆ ਸੀਗਾ, ਪੂਰੀਆਂ ਤਿਆਰੀਆਂ ਚੱਲਦੀਆਂ ਜੀ ਮੇਲੇ ਦੀਆਂ, ਦੇਖ ਰਹੇ ਹੋ ਹੁਣ ਸਕਰੀਨ ਦੇ ਉੱਪਰ। ਇੱਧਰ ਦੀਵਾਨ ਹਾਲ ਹੈ ਜਿਹੜਾ ਇਹ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਥੇ ਦੀਵਾਨ ਸੱਜਦੇ ਨੇ, ਇਹਦੀ ਵੀ ਤਿਆਰੀ ਪੂਰੀ ਚੱਲਦੀ ਸੀ ਤੇ ਨਾਲ ਦੀ ਨਾਲ ਅੰਦਰ ਲੰਗਰ ਦੀ ਸੇਵਾ ਵੀ ਜਿਹੜੀ ਉਹ ਨਾਲ ਚੱਲ ਰਹੀ ਸੀ। ਲੰਗਰ ਦੀ ਸੇਵਾ ਦੇ ਵਿੱਚ ਵੀ ਜਿਹੜਾ ਕੰਮ ਚੱਲ ਰਿਹਾ ਉਹ ਵੀ ਸੇਵਾਦਾਰ ਸੀ ਤੇ ਆਮ ਵੀ ਲੋਕ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ। ਮੇਲਾ ਹੈਗਾ ਜੀ ਇੱਕੀ, ਬਾਈ, ਤੇਈ ਫਰੀਦਕੋਟ ਸ਼ਹਿਰ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਚੱਲਣਗੇ ਜੀ, ਹਰ ਸਾਲ ਹੀ ਹੁੰਦਾ। ਤੇ ਇੱਧਰ ਦਰਬਾਰ ਸੀ ਪਹਿਲਾਂ, ਇਹਦੀ ਹੁਣ ਸੇਵਾ ਚੱਲ ਰਹੀ ਹੈ। ਆਹ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ, ਪੁਰਾਣੀਆਂ ਵੀਡੀਓ 'ਚ ਦੇਖਿਆ ਹੋਣਾ, ਇਹ ਹੁਣ ਇੱਥੇ ਸੇਵਾ ਚੱਲ ਰਹੀ ਹੈ ਜੀ। ਤੇ ਨਾਲ ਹੀ ਆਹ ਦੇਖੋ ਸੇਵਾ ਵਾਲੀਆਂ ਟਰਾਲੀਆਂ, ਬਾਲਣ ਵਾਲੀਆਂ ਟਰਾਲੀਆਂ, ਸੇਵਾਦਾਰ ਪਹੁੰਚ ਰਹੇ ਸੀਗੇ ਤੇ ਨਾਲ ਡੈਕੋਰੇਸ਼ਨ ਦੀ ਤਿਆਰੀ ਇਹ ਚੱਲ ਰਹੀ ਸੀ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਆਗਮਨ ਪੁਰਬ ਪੁਰਬ ਤੇ ਪਹੁੰਚਣਾ।